ਯਾਰ ਪਾਉ ਜੱਫੀ ਕਿਉਂ ਨਹੀਂ ਪਾਉਣੀ? ਜੱਫੀ ਕਿਉਂ ਨਹੀਂ ਪਾਉਣੀ? ਸਤਿ ਸ਼੍ਰੀ ਅਕਾਲ ਬੀਬੀ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਜਾ ਸੋਨੀਆ।
ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਨੇ ਸਿਆਸਤ ਵਿੱਚ ਚੰਗੇ ਉਸਾਰੂ ਸੋਚ ਦੇ ਮਾਲਕ ਹੋਣ ਕਾਰਨ ਇੰਨਾ ਲੰਬਾ ਸਮਾਂ ਲੋਕਾਂ ਦੇ ਨਾਲ ਮਿਲ ਕੇ ਚੱਲਣਾ। ਸੋ ਅੱਜ ਵੀ ਉਹਨਾਂ ਨੇ ਇੱਕ
ਮੈਂ ਕੰਮ ਗਿਣਾਵਾਂ ਕਿ ਯਾਰ ਆਹ ਵੀ ਕਰ ਦਿੱਤਾ, ਉਹ ਵੀ ਕਰ ਦਿੱਤਾ। ਗੱਲ ਕਰੀਏ ਜਿਹੜੇ ਰਹਿ ਗਏ, ਜਿਹੜੇ ਰਹਿ ਗਏ ਕੰਮ ਉਹ ਕਿਵੇਂ ਪੂਰੇ ਕੀਤੇ ਜਾਣ। ITC company, ਸਾਡੇ ਸਰਪੰਚ ਸਾਹਿਬ ਲਛਮਣ ਜੀ, ਇਹਨਾਂ ਨੇ ਉਹਨਾਂ ਨਾਲ ਤਾਲਮੇਲ ਕੀਤਾ, ਤੁਹਾਡੀ ਪੰਚਾਇਤ ਨੇ ਤਾਲਮੇਲ ਕੀਤਾ, ਪਿੰਡ ਦੇ ਮੋਹਤਬਰਾਂ ਨੇ ਵੀ ਤਾਲਮੇਲ ਕੀਤਾ। ਇਹ ਸਾਰਿਆਂ ਦਾ ਸਾਂਝਾ ਐਫਰਟ ਆ। ਅੱਗੇ ਸਰਪੰਚ ਹੀ ਹੁੰਦਾ ਤੇ ਤੁਸੀਂ ਨੇ ਸਾਰਿਆਂ ਦੇ ਉਪਰਾਲੇ ਦੇ ਨਾਲ ਅੱਜ ITC ਨੇ ਆਪਾਂ ਨੂੰ 85 ਲੱਖ 30 ਹਜ਼ਾਰ ਰੁਪਈਆ ਆਪਾਂ ਨੂੰ ਦਿੱਤਾ। ITC ਦਾ ਵੀ ਧੰਨਵਾਦ। ਉਹ ਜੇ ਫੈਕਟਰੀ ਲਾਈ ਆ, ਰੋਜ਼ਗਾਰ ਵੀ ਮਿਲਿਆ ਤੇ ਇਹ ਨਿਯਮ ਦੇ ਹਿਸਾਬ ਨਾਲ ਫੈਕਟਰੀ ਚੱਲਦੀ। ਮੈਂ ਵੀ ਕਈ ਦਫਾ ਸਿਫਾਰਿਸ਼ ਇਹਨਾਂ ਨੂੰ ਕਰਦਾ, ਸਾਡਾ ਮੁੰਡਾ ਕੱਢ ਦਿੱਤਾ, ਲੇਕਿਨ ਮੇਰਾ ਖਿਆਲ ਹੈ ਕਿ ਜਿਹੜੇ ਬੱਚੇ ਕੰਮ ਕਰਦੇ ਆ, ਉਹਨਾਂ ਨੂੰ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਕਿ ਜਿਹਦੇ ਕਰਕੇ ਉਹਨਾਂ ਨੂੰ ਫੈਕਟਰੀ ਚੋਂ ਬਾਹਰ ਆਉਣਾ ਪਏ। ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਹੈ। ਦੇਖੋ, ਨੌਕਰੀ ਨਹੀਂ ਲੱਭਦੀ ਹੈ ਇਸ ਦੁਨੀਆ 'ਚ, ਹਿੰਦੁਸਤਾਨ 'ਚ, ਇਹ ਖਾਲੀ Punjab ਦੀ ਨਹੀਂ, ਸਾਰੇ ਹਿੰਦੁਸਤਾਨ ਦੀ ਗੱਲ ਕਰਨੀ ਚਾਹੁੰਦਾ। ITC ਦੇ ਵਿੱਚ ਬੜੀ ਇੱਜ਼ਤ ਦੀ ਨੌਕਰੀ ਤੇ ਆਪਾਂ ਘਰ ਦੇ ਘਰ 'ਚ ITC ਦੀ ਸਾਨੂੰ ਸਪੋਰਟ, ਮਦਦ ਕਰਨੀ ਚਾਹੀਦੀ ਹੈ ਔਰ ਤੁਸੀਂ ਕਰਦੇ ਵੀ ਹੋ, ਤੁਸੀਂ ਉਹਨਾਂ ਦੇ ਨਾਲ ਖੜੇ ਹੁੰਦੇ ਹੋ। ਲੇਕਿਨ ਕਈ ਦਫਾ ਬੱਚੇ ਕੋਈ ਗਲਤੀ ਕਰ ਬੈਠਦੇ ਆ ਤੇ ਉਹਨਾਂ ਨੂੰ ਵੀ ਹਰ ਵਾਰ ਇਹ ਸਮਝਾਈਦਾ ਕਿ ਭਾਈ ਥੋੜੀ ਜਿਹੀ ਨਰਮੀ ਕਰੋ, ਥੋੜੀ ਜਿਹੀ ਸਖਤੀ ਚੂੜੀ ਦੀ ਟਾਈਟ ਕਰ ਦਿਓ, ਕੱਢੋ ਨਾ। ਲੇਕਿਨ ਹਰ ਕੰਪਨੀ ਦੇ ਆਪਣੇ ਆਪਣੇ ਨਿਯਮ ਹੁੰਦੇ ਆ, ਉਹਨਾਂ ਕਾਰਨ ਕਈ ਦਫਾ ਉਹ ਬੇਬਸ ਹੋ ਜਾਂਦੇ ਆ। ਇਹ ਕੰਪਨੀ ਮਲਟੀਨੈਸ਼ਨਲ ਕੰਪਨੀ ਆ। ਸੋ ਮੈਂ ਕੰਪਨੀ ਵਾਲਿਆਂ ਨਾਲ ਵੀ ਗੱਲ ਕਰਾਂਗਾ ਔਰ ਤੁਹਾਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਵੇਖੋ, ਲੋੜਾਂ ਅੱਜ ਖਾਲੀ ਵਰਕਰ ਦੀਆਂ ਨਹੀਂ ਰਹਿ ਗਈਆਂ ਕਿ ਕਾਮਾ ਚਾਹੀਦਾ ਸਾਨੂੰ। ਸਾਨੂੰ ਯਾਰ ਸੁਪਰਵਾਈਜ਼ਰ ਵੀ ਚਾਹੀਦੇ ਆ। ਸਾਨੂੰ ਉਦੋਂ ਉੱਪਰ ਦੀ ਸੋਚ ਰੱਖਣੀ ਚਾਹੀਦੀ ਆ। ਸਾਨੂੰ ਬੱਚਿਆਂ ਨੂੰ ਤਾਲੀਮ ਦੇ ਕੇ ਅੱਛੇ, ਪਹਿਲਾਂ ਤਾਂ ਸਕੂਲਿੰਗ ਅੱਛੀ ਹੋਵੇ, ਉਹਨਾਂ ਦੀ ਇਨਵੋਲਵਮੈਂਟ ਸਕੂਲ ਦੇ ਵਿੱਚ ਵੀ ਕਰਾਉਂਦੇ ਆ ਕਹਿ ਕੇ ਕਿ ਭਾਈ ਤੁਸੀਂ ਸਕੂਲ ਦੇ ਵਿੱਚ ਵੀ ਥੋੜ੍ਹਾ ਜਿਹਾ ਆਪਣੀ ਪੜ੍ਹਾਈ ਵਧੀਆ ਹੋਵੇ। ITC ਦੀ ਜ਼ਿੰਮੇਵਾਰੀ ਤਾਲਮੇਲ ਕਰਕੇ, ਮੈਂ ਵਾਅਦਾ ਕੋਈ ਨਹੀਂ ਕਰ ਰਿਹਾ, ਮੇਰੇ ਮਨ ਦਾ ਵਲਵਲੇ ਆ। ਤੇ ਜੇ ਸਾਡੇ ਬੱਚੇ ਸਕੂਲਿੰਗ ਚੰਗੀ ਹੋਏਗੀ ਤਾਂ ਫਿਰ ਕੋਈ ਡਿਗਰੀ ਕਰਨਗੇ, ਜੇ ਡਿਗਰੀ ਕਰਨਗੇ ਤਾਂ ਘਰੋਂ ਬਹਿ ਕੇ ਘਰ 'ਚ ਹੀ ਉਹਨੂੰ ਓਪਰਚੁਨਿਟੀ ਮਿਲ ਜੇ, ਹੋਰ ਚਾਹੀਦਾ ਕੀ ਹੈ? ਆਜੋ ਭਾਊ।
ਇੱਕ ਉਹਨਾਂ ਨੇ ਸਾਡੇ ਤੋਂ ਜ਼ਮੀਨ ਲੈ ਕੇ।
ਦੇ ਪਿੰਡ ਝੱਲ ਠਿਕਰੀਵਾਲ ਤੁਸੀਂ ਆਏ ਹੋ, ਕੀ ਕਹੋਗੇ?
ਇਸ ਤਰ੍ਹਾਂ ਆ, ਇਸ ਪਿੰਡ ਦੇ ਵਿੱਚ ITC ਲੱਗੀ ਆ, ਜਿਹਦਾ ਸਾਡੇ ਪਿੰਡ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਔਰ Punjab ਨੂੰ ਮੈਂ ਸਮਝਦਾ ਬੜਾ ਫਾਇਦਾ। ਬੜੀ ਅੱਛੀ ਟਰਨਓਵਰ ਹੈ, GST ਇੱਥੋਂ ਇਕੱਠਾ ਹੁੰਦਾ ਤੇ ਸਾਡੇ ਖਜ਼ਾਨੇ 'ਚ ਹੀ ਜਾਂਦਾ। ਤੇ ਉਹਨਾਂ ਨੂੰ ਰਾਸਤੇ ਦੀ ਲੋੜ ਸੀ। ਉਹਨਾਂ ਨੇ ਪੰਚਾਇਤ ਦੀ ਜ਼ਮੀਨ ਚੋਂ ਰਸਤਾ ਲੈ ਕੇ ਪੰਚਾਇਤ ਨੂੰ 85 ਲੱਖ ਰੁਪਈਆ ਦਿੱਤਾ। ਔਰ ਅੱਜ ਸਾਰੇ ਪਿੰਡ ਦੇ ਜਿਹੜੇ ਸਾਡੇ ਵੀਰ ਹੈ ਇਕੱਠੇ ਹੋਏ ਆ ਔਰ ਇਹਦੀ ਜਗ੍ਹਾ ਅਸੀਂ ਪੰਚਾਇਤ ਲਈ ਜ਼ਮੀਨ ਖਰੀਦਣੀ ਆ, ਇਹ ਕਿਸੇ ਹੋਰ ਕੰਮ ਤੇ ਨਹੀਂ ਖਰਚਿਆ ਜਾ ਸਕਦਾ। ਸੋ ਉਸ ਸਿਲਸਿਲੇ 'ਚ ਅਸੀਂ ਸਾਰੇ ਪਿੰਡ ਵਾਲੇ ਇਕੱਠੇ ਹੋਏ। ਇਹਦੇ ਇਲਾਵਾ ਪਿੰਡ ਦੀਆਂ ਆਪਣੀਆਂ ਜਿਹੜੀਆਂ ਸਮੱਸਿਆਵਾਂ ਨੇ, ਇਹ ਵੀਰ ਮੇਰੇ ਨਾਲ ਬੜੇ ਪੁਰਾਣੇ ਜੁੜੇ ਆ ਔਰ ਬੜੇ ਪੁਰਾਣੇ ਮਸਲੇ ਆ ਔਰ ਤੈਅ ਹੋਣ 'ਚ ਨਹੀਂ ਆਉਂਦੇ, ਉਹਦੇ ਲਈ ਯਤਨ ਤੇ ਉਹਦਾ ਤਰੀਕਾ ਕੱਢਣ ਲਈ ਅੱਜ ਅਸੀਂ ਇਕੱਠੇ ਹੋਏ ਹਾਂ। ਤੇ ਉਹ ਕੰਮ ਜਿਹੜੇ ਇਹਨਾਂ ਦੇ, ਮੈਂ ਦੱਸਣਾ ਨਹੀਂ ਕੀ ਕੰਮ ਹੈ, ਉਹਦਾ ਪ੍ਰਚਾਰ ਨਹੀਂ ਕਰ ਸਕਦਾ ਮੈਂ, ਉਹ ਇਹਨਾਂ ਦਾ ਬਹਿ ਕੇ ਕਰਾਵਾਂਗਾ।
ਠੀਕ ਹੈ। ਰਾਣਾ ਜੀ, ਇਸ ਮਸਲੇ ਤੋਂ ਹਟ ਕੇ ਜੇ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਦੀ ਸਰਕਾਰ ਸਾਲ 'ਚ ਤਿੰਨ ਵਾਰੀ ਆਪਣੇ ਮੰਤਰੀ ਵੀ ਜਿਹੜੇ ਆ ਬਦਲ ਚੁੱਕੇ ਆ, ਉਹ ਕੀ ਕਹੋਗੇ ਉਹਨਾਂ ਬਾਰੇ?
ਦੇਖੋ ਯਾਰ, ਲੋਕਾਂ ਨੇ ਉਹਨਾਂ ਨੂੰ ਮੈਂਡੇਟ ਦਿੱਤਾ, ਉਹ ਭਾਵੇਂ ਹਰ 15ਵੇਂ ਦਿਨ ਮੰਤਰੀ ਨੂੰ ਬਦਲਣ, ਦੱਸੋ ਰਾਣੇ ਦਾ ਇਹ 'ਚ ਕੀ ਹੈ? ਇਹ ਤਾਂ ਕੋਈ ਗੱਲ ਨਾ, ਇਹ ਮਰਜ਼ੀ ਯਾਰ ਉਹਨਾਂ ਦੀ, ਕਰਨ ਦਿਓ।
ਤੇ ਭਗਵੰਤ ਮਾਨ ਜਿਹੜੇ CM ਹੈ ਮੌਜੂਦਾ, ਉਹ ਉਹਨਾਂ ਨੇ ਕੇਂਦਰ ਸਰਕਾਰ ਤੋਂ ਜ਼ੈਡ ਸਿਕਿਉਰਿਟੀ ਲੈਣ ਤੋਂ ਜਿਹੜੇ ਇਨਕਾਰ ਕਰ ਦਿੱਤਾ ਵਾ, ਤੇ ਉਹਦੇ ਬਾਰੇ ਕੀ ਕਹੋਗੇ?
ਇਹ ਉਹਨਾਂ ਦੀ ਮਰਜ਼ੀ ਹੈ, ਉਹਨਾਂ ਨੂੰ Punjab ਪੁਲਿਸ ਤੇ ਜ਼ਿਆਦਾ ਯਕੀਨ ਹੈ ਤਾਂ ਫਿਰ ਅੱਛੀ ਬਾਤ ਹੈ। Punjab ਪੁਲਿਸ ਤੇ ਜੇ ਯਕੀਨ ਹੈ ਤਾਂ ਅੱਛੀ ਬਾਤ ਹੈ।
ਸਰ, ਕਾਨੂੰਨ ਵਿਵਸਥਾ ਦੀ ਜੇ ਗੱਲ ਕੀਤੀ ਜਾਵੇ ਤਾਂ ਕੱਲ੍ਹ ਹੀ ਜਿਹੜਾ ਕੈਬਨਿਟ ਮੰਤਰੀ ਬਲਕਾਰ ਸਿੰਘ ਹੁਣਾਂ ਦੀ ਪਾਇਲਟ ਗੱਡੀ ਦੇ ਉੱਪਰ ਹਮਲਾ ਹੋਇਆ ਵਾ, ਕਿੱਦਾਂ ਦੇਖਦੇ ਸੂਬੇ ਦੀ ਕਾਨੂੰਨ ਵਿਵਸਥਾ?
ਦੇਖੋ, ਜੇ ਬਲਕਾਰ ਸਿੰਘ ਜੀ ਨਾਲ ਹੋਇਆ ਤਾਂ ਗਲਤ ਹੋਇਆ, ਮੈਂ ਉਹਦੀ ਨਿੰਦਾ ਕਰਦਾ, ਲੇਕਿਨ ਇਹ ਆਮ ਨਾਗਰਿਕ ਨਾਲ ਜੇ ਹੋ ਰਿਹਾ, ਉਹ ਲੋਕ ਬੜੇ ਦੁਖੀ ਆ। ਲਾਅ ਐਂਡ ਆਰਡਰ ਦੀ ਸਥਿਤੀ ਵਾਸਤਵ ਦੇ ਵਿੱਚ ਨਿੰਦਣਯੋਗ ਆ, ਉਹਦੀ ਮੈਂ ਕੜੀ ਨਿੰਦਾ ਕਰਦਾ ਔਰ ਸਰਕਾਰ ਨੂੰ ਕਹਾਂਗਾ ਕਿ ਇਹਦੇ ਤੇ ਧਿਆਨ ਦਿਓ, ਲੋਕ ਬਹੁਤ ਔਖੇ ਆ। ਆ ਸਾਡੇ RCF ਪਿੱਛੋਂ ਮੋਟਰਸਾਈਕਲ ਤੇ ਆਏ ਮੁੰਡੇ ਔਰ ਉਹਦੀ ਵੀਡੀਓ ਵੀ ਬਣੀ ਆ, ਲੇਕਿਨ ਬੰਦਾ ਟਰੇਸ ਨਹੀਂ ਹੋ ਪਾਇਆ। ਉਹਦੀ ਘਰ ਵਾਲੀ ਦਾ ਪਰਸ ਖੋਹ ਕੇ ਭੱਜੇ, ਉਹਦਾ ਇੰਬੈਲੈਂਸ ਹੋ ਗਿਆ, ਘਰ ਵਾਲੀ ਦੇ ਵੀ ਸੱਟਾਂ ਲੱਗੀਆਂ, ਬੰਦੇ ਦੀ ਬਾਂਹ ਵੀ ਟੁੱਟ ਗਈ ਤੇ ਲੱਤ ਵੀ ਟੁੱਟ ਗਈ। ਯਾਰ ਉਹ ਇੱਕ ਨਹੀਂ, ਇਹ ਤਾਂ ਇੱਕ ਕਿੱਸਾ ਮੈਂ ਸੁਣਾਇਆ, ਹਰ ਜਗ੍ਹਾ ਇਹੋ ਜਿਹੇ ਕਿੱਸੇ ਸਾਰੇ Punjab 'ਚ ਹੋ ਰਹੇ ਆ। ਲੋਕ ਦੁਖੀ ਨੇ ਇਸ ਗੱਲ ਤੋਂ, ਸਰਕਾਰ ਨੂੰ ਤੇ ਪੁਲਿਸ ਨੂੰ ਇਹ 'ਤੇ ਧਿਆਨ ਦੇਣਾ ਚਾਹੀਦਾ।
ਉੱਚੀ ਨਹੀਂ ਕਰਿਓ।